ਮੈਂ ਇਹਨਾਂ ਚਾਰ ਏਕੜਾਂ ਦੇ ਵਿੱਚ ਲਗਭਗ ਜੀ ਸੌ ਤੋਂ ਪਲੱਸ ਵਰਾਇਟੀਆਂ ਫਰੂਟਾਂ ਦੀਆਂ ਉਗਾ ਚੁੱਕਿਆ ਜੀ, ਜਿਨ੍ਹਾਂ ਚੋਂ ਕਾਮਯਾਬ ਬਹੁਤ ਘੱਟ ਚੋਂ ਹੋਏ ਆ ਜੀ। ਮੰਨ ਕੇ ਚੱਲੀਏ ਵੀ ਆਪਾਂ ਵੀਹ ਕੁ ਬੂਟੇ ਐਗਜ਼ੋਟਿਕ ਇਹੋ ਜਿਹੇ ਨੇ ਜਿਹੜੇ ਆਪਾਂ ਕਾਮਯਾਬ ਕਰ ਲਏ ਆ ਜੀ। ਅਤੇ ਕੁਛ ਕੁ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਵੀ ਕੋਈ ਆਉਣ ਸਾਰ ਫੇਲ ਹੋ ਗਈ, ਕੋਈ ਇੱਕ ਸਿਆਲ ਕੱਟ ਕੇ ਫੇਲ ਹੋ ਗਈ, ਕੋਈ ਗਰਮੀ 'ਚ ਫੇਲ ਹੋ ਗਈ, ਕਿਉਂਕਿ ਜ਼ਮੀਨ ਕਿਸੇ ਚੀਜ਼ ਨੂੰ ਨਹੀਂ ਨਕਾਰਦੀ। ਪੰਜਾਬ ਦੀ ਜ਼ਮੀਨ ਦੇ ਵਿੱਚ ਬਜ਼ੁਰਗ ਕਹਿੰਦੇ ਸੀ ਬੰਦਾ ਮਾਰ ਕੇ ਦੱਬ ਦਿਓ ਉਹ ਵੀ ਹਰਾ ਹੋ ਜੂ, ਤਾਂ ਉਹ ਗੱਲ ਹਕੀਕਤ ਆ ਵੀ ਬੰਦਾ ਵੀ ਹਰਾ ਹੋ ਜੂ। ਪਰ ਮੌਸਮ ਦੇ ਵਿੱਚ ਕਈ ਵਾਰ ਕੋਈ ਪਰਟੀਕੂਲਰ ਬੂਟਾ ਸਰਦੀ ਨਹੀਂ ਚੱਲਦਾ, ਕੋਈ ਗਰਮੀ ਨਹੀਂ ਚੱਲਦਾ, ਕੋਈ ਵਿੱਚ ਵਿਚਾਲੇ ਵਾਲਾ ਜਿਹੜਾ ਬਹੁਤ ਜ਼ਿਆਦਾ ਆਪਣਾ ਡਰਾਈ ਮੌਸਮ ਹੁੰਦਾ ਅਪ੍ਰੈਲ ਮਈ ਦੇ ਵਿੱਚ ਜਦੋਂ ਲੋ ਚੱਲਦੀ ਆ ਉਹ ਨਹੀਂ ਚੱਲਦਾ, ਤਾਂ ਉਦੋਂ ਆ ਕੇ ਬੂਟੇ ਮਰ ਜਾਂਦੇ ਆ। ਜਿਹੜੇ ਉਹ ਬੂਟੇ ਮਰਦੇ ਆ ਉਹਨਾਂ ਨੂੰ ਛੱਡ ਕੇ ਸਕਿੱਪ ਕਰਕੇ ਵੀ ਤੀਹ ਚਾਲੀ ਪ੍ਰਕਾਰ ਦੇ ਬੂਟੇ ਇਹੋ ਜਿਹੇ ਖੜ੍ਹੇ ਨੇ ਹਾਲ ਵੀ ਆਪਣੇ ਕੋਲ ਜਿਹੜੇ ਬਹੁਤ ਐਗਜ਼ੋਟਿਕ ਨੇ ਜਾਂ ਜਿਹੜੇ ਆਲੇ ਦੁਆਲੇ ਕਿਤੇ ਬਹੁਤ ਘੱਟ ਨੇ ਜੀ ਦੇਖਣ ਨੂੰ ਮਿਲਦੇ, ਉਹ ਆਪਾਂ ਪੈਦਾ ਕੀਤੇ ਨੇ।